ਪੰਦਰਾਂ ਅਗਸਤ ਦਾ ਪ੍ਰੋਗਰਾਮ ਅਸੀਂ ਰੱਖਿਆ, ਇਹਦੇ ਵਿੱਚ ਬੱਚੇ ਗਿਟਾਰ ਵਜਾ ਰਹੇ ਆ, ਪਿਆਨੋ ਵਜਾ ਰਹੇ ਆ, ਵਾਇਲਨ ਵਜਾ ਰਹੇ ਆ, ਸਿੰਗਿੰਗ ਕਰ ਰਹੇ ਆ, ਹਾਰਮੋਨੀਅਮ ਵਜਾ ਰਹੇ ਆ, ਮਤਲਬ ਆਲ ਸਿੰਗਿੰਗ, ਭਜਨ, ਕਲਾਸੀਕਲ, ਟੋਟਲ ਹਰ ਤਰ੍ਹਾਂ ਦਾ ਪ੍ਰੋਗਰਾਮ ਹੋ ਰਿਹਾ ਤਕਰੀਬਨ ਤਕਰੀਬਨ।
ਤੁਸੀਂ ਦੇਖਿਆ ਹੋਣਾ ਇਸ ਪ੍ਰੋਗਰਾਮ ਵਿੱਚ ਤਿੰਨ ਸਾਲ ਦੇ ਬੱਚੇ ਤੋਂ ਲੈ ਕੇ ਰਿਟਾਇਰਡ ਪਰਸਨਸ ਵੀ, ਲੇਡੀਜ਼, ਜੈਂਟਸ ਸਾਰੇ ਸੀਗੇ ਔਰ ਬਹੁਤ ਹੀ ਅੱਛਾ ਪਲੇਟਫਾਰਮ ਉਹਨਾਂ ਨੂੰ ਮਿਲਿਆ ਇਸ ਜਗ੍ਹਾ ਤੇ ਪਹੁੰਚਣ ਦਾ। ਪਹਿਲੇ ਇਹ ਚੀਜ਼ਾਂ ਅਵੇਲੇਬਲ ਨਹੀਂ ਸੀਗੀਆਂ, ਮਗਰ ਮੈਨੂੰ ਲੱਗਦਾ ਹੈ ਕਿ ਇਹ ਐਸੇ ਛੋਟੇ ਛੋਟੇ ਪ੍ਰੋਗਰਾਮ ਜਿਵੇਂ ਸ਼ਾਨੂ ਜੀ ਨੇ ਪਰਫਾਰਮ ਕੀਤੇ ਔਰ ਕਰਦੇ ਰਹਿਣ, ਲੋਕਾਂ ਨੂੰ ਬਹੁਤ ਐਨਰਜੀ ਮਿਲਦੀ ਹੈ। ਔਰ ਇਵਨ ਅੱਜ ਸਾਨੂੰ ਐਜ਼ ਅ ਆਡੀਅੰਸ ਬੈਠੇ ਹੋਏ ਦਿਲ ਕਰ ਰਿਹਾ ਸੀਗਾ ਕਿ ਇੱਕ ਅੱਧਾ ਗਾਣਾ ਸਾਨੂੰ ਵੀ ਪ੍ਰਿਪੇਅਰ ਕਰਾਇਆ ਹੁੰਦਾ ਤੇ ਅਸੀਂ ਵੀ ਸਟੇਜ ਤੇ ਖੜੇ ਹੁੰਦੇ। ਬਹੁਤ ਮਜ਼ਾ ਆਇਆ।
ਢਾਈ ਸਾਲ ਹੋ ਗਏ ਜੀ ਉਹਨਾਂ ਕੋਲ ਸਿੱਖਦੇ, ਬਹੁਤ ਵਧੀਆ ਸਿਖਾਉਂਦੇ ਨੇ ਜੀ। ਉਹਨਾਂ ਦਾ ਪੂਰੇ ਆਪਣੇ ਪੰਜਾਬ 'ਚ ਨਾਮ ਹੈ ਉਹਨਾਂ ਦਾ, ਲੁਧਿਆਣੇ 'ਚ ਟੋਪ 'ਤੇ ਨਾਮ ਹੈ ਉਹਨਾਂ ਦਾ ਜੀ, ਪਹਿਲੇ ਨੰਬਰ 'ਤੇ ਨਾਮ ਹੈ। ਬਹੁਤ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਜੀ, ਆਪਣਾ ਫੰਕਸ਼ਨ ਕਰਾਇਆ ਉਹਨਾਂ ਨੇ।
पहली बार मैंने अपने जीवन में ये स्टेज परफॉर्मेंस दी है अपने फ्रेंड के साथ। तो हमारे गुरुजी हैं एस के शानू जी, बहुत ही अच्छे तरीके से गिटार या कोई भी कोई भी म्यूज़िक इंस्ट्रूमेंट है वो सिखाते हैं और वोकल शास्त्रीय संगीत से लेके सारा मॉडर्न संगीत सिखाते हैं।
ਪਿਛਲੇ ਚਾਰ ਸਾਲਾਂ ਤੋਂ ਮੈਂ ਜੁੜਿਆ ਹੋਇਆ ਉਹਨਾਂ ਦੇ ਨਾਲ ਤੇ ਉਹਨਾਂ ਵੱਲੋਂ ਅੱਜ ਇੱਕ ਪਰਫਾਰਮੈਂਸ ਰੱਖੀ ਗਈ ਹੈ। ਜਿੰਨੇ ਵੀ ਉਹਨਾਂ ਦੇ ਸਟੂਡੈਂਟ ਨੇ, ਸਟੂਡੈਂਟ ਆਏ ਆ, ਇੱਕ ਜਿੱਦਾਂ ਸਕੂਲ 'ਚ ਪੀਟੀਐਮ ਹੁੰਦੀ ਆ, ਉੱਦਾਂ ਉਹਨਾਂ ਦੇ ਮੰਮੀ ਪਾਪਾ ਆਏ ਨੇ ਸਾਰੇ ਨਾਲ। ਤਾਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਉਹਨਾਂ ਦੇ ਬੱਚੇ ਕਿੱਥੇ ਖੜ੍ਹੇ ਆ, ਜਿਹਨੂੰ ਕਿਸੇ ਨੂੰ ਤਿੰਨ ਮਹੀਨੇ ਹੋ ਗਏ, ਕਿਸੇ ਨੂੰ ਛੇ ਮਹੀਨੇ ਹੋ ਗਏ, ਕਿਸੇ ਨੂੰ ਇੱਕ ਸਾਲ ਹੋ ਗਿਆ, ਤਿੰਨ ਸਾਲ, ਜਿੱਦਾਂ ਮੈਨੂੰ ਚਾਰ ਸਾਲ ਹੋ ਗਏ। ਤਾਂ ਸਾਰੇ ਸਿੱਖ ਰਹੇ ਆ, ਤਾਂ ਸਾਰਿਆਂ ਨੇ ਆਪਣੀ ਆਪਣੀ ਇੱਥੇ ਪਰਫਾਰਮੈਂਸ ਦਿੱਤੀ ਆ।
ਐਸ ਕੇ ਸ਼ਾਨੂ ਮਿਊਜ਼ਿਕ ਕਲਾਸਿਸ ਤੁਸੀਂ ਜੁਆਇਨ ਕਰੋ ਤੇ ਅੱਗੇ ਦੇ ਵੀ ਅਸੀਂ ਹਰ ਛੇ ਮਹੀਨੇ ਬਾਅਦ ਇਹ ਪ੍ਰੋਗਰਾਮ ਕਰਵਾਇਆ ਕਰਾਂਗੇ।
ਰੋਜ਼ਾਨਾ ਦੀ ਦੌੜ ਭੱਜ ਤੇ ਕਮਾਈ ਦਾ ਚੱਕਰ, ਜਿਸ ਦੇ ਵਿੱਚ ਅਸੀਂ ਆਪਣੇ ਆਪ ਨੂੰ ਜਿਉਣਾ ਭੁੱਲ ਜਾਂਦੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਜੀਣਾ ਭੁੱਲ ਜਾਂਦੇ ਹਾਂ। ਪਰ ਜੇਕਰ ਜ਼ਿੰਦਗੀ ਸਕੂਨ ਨਾਲ ਜਿਉਣ ਦੀ ਗੱਲ ਕਰੀਏ ਤਾਂ ਸੰਗੀਤ ਇੱਕ ਅਜਿਹੀ ਸਾਧਨਾ ਹੈ ਜਿਸ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਬਿਨਾਂ ਕਿਸੇ ਟੈਨਸ਼ਨ ਦੇ ਸਕੂਨ ਨਾਲ ਜੀ ਸਕਦੇ ਹਾਂ। ਇਸੇ ਲੜੀ ਤਹਿਤ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਸੰਗੀਤ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿੱਥੇ ਸੰਗੀਤ ਦੇ ਅਸਲੀ ਮਹੱਤਵ ਨੂੰ ਸਮਝਾਇਆ ਗਿਆ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਅਸੀਂ ਤੁਹਾਡੇ ਨਾਲ ਤਸਵੀਰਾਂ ਉਹ ਸਾਂਝੀ ਕਰਨ ਲੱਗੇ ਹਾਂ ਜਿੱਥੇ ਸੰਗੀਤ ਦਾ ਕੀ ਮਹੱਤਵ ਹੁੰਦਾ ਹੈ, ਸੰਗੀਤ ਰਾਹੀਂ ਅਸੀਂ ਆਪਣੀ ਰੂਹ ਨੂੰ ਕਿਸ ਤਰ੍ਹਾਂ ਸਕੂਨ ਦੇ ਸਕਦੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਕਿੱਦਾਂ ਸਕੂਨ ਦੇ ਸਕਦੇ ਹਾਂ। ਤਾਂ ਰੋਜ਼ਾਨਾ ਦੀ ਦੌੜ ਭੱਜ ਵਿੱਚ ਜੋ ਅਸੀਂ ਕਮਾਈਆਂ ਦਾ ਚੱਕਰ ਲੱਗਿਆ ਹੁੰਦਾ ਜਾਂ ਫਿਰ ਹੋਰ ਬਹੁਤ ਸਾਰੀ ਉਲਝਣਾਂ, ਟੈਨਸ਼ਨਾਂ ਹੁੰਦੀਆਂ ਨੇ, ਉਸ ਵਿਚਕਾਰ ਸੰਗੀਤ ਰਾਹੀਂ ਅਸੀਂ ਆਪਣੀ ਜ਼ਿੰਦਗੀ ਨੂੰ ਇੱਕ ਪੀਸਫੁਲ ਕਿਵੇਂ ਬਣਾ ਸਕਦੇ ਹਾਂ, ਉਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਸ਼ਹਿਰ ਦੀਆਂ ਨੇ, ਗੁਰੂ ਨਾਨਕ ਦੇਵ ਭਵਨ ਦੀਆਂ, ਜਿੱਥੇ ਇੱਕ ਸੰਗੀਤ ਸਮਾਰੋਹ ਆਯੋਜਿਤ ਕੀਤਾ ਗਿਆ ਸੀਗਾ। ਦੱਸ ਦਈਏ ਕਿ ਸ਼ਾਨੂ ਮਿਊਜ਼ਿਕ ਅਕੈਡਮੀ ਦੇ ਵੱਲੋਂ ਇਸ ਫੰਕਸ਼ਨ ਨੂੰ, ਇਸ ਸਮਾਰੋਹ ਨੂੰ ਆਯੋਜਿਤ ਕੀਤਾ ਗਿਆ, ਜਿੱਥੇ ਉਹਨਾਂ ਬੱਚਿਆਂ ਨੂੰ, ਉਹਨਾਂ ਲੋਕਾਂ ਨੂੰ ਮੌਕਾ ਦਿੱਤਾ ਗਿਆ ਜੋ ਸੰਗੀਤ ਦੇ ਨਾਲ ਰੁਝਾਨ ਰੱਖਦੇ ਨੇ। ਇਸ ਦੇ ਨਾਲ ਹੀ ਸੰਗੀਤ ਕੀ ਹੁੰਦਾ ਆ, ਸੰਗੀਤ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਹੈ, ਕੀ ਮਹੱਤਵਪੂਰਨਤਾ ਰੱਖਦੀ ਹੈ, ਉਹ ਸਾਰਾ ਕੁਝ ਇਸ ਸਮਾਰੋਹ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਗੱਲਬਾਤ ਵੀ ਕਰਾਂਗੇ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੀ ਜ਼ਿੰਦਗੀ ਦੇ ਉੱਪਰ ਸੰਗੀਤ ਨੇ ਗਹਿਰੀ ਛਾਪ ਛੱਡੀ ਹੈ। ਦੱਸਦੇ ਕਿ ਸ਼ਾਨੂ ਮਿਊਜ਼ਿਕ ਅਕੈਡਮੀ ਜੋ ਪਿਛਲੇ ਅਠਾਈ ਸਾਲਾਂ ਤੋਂ ਚੱਲ ਰਿਹਾ ਹੈ ਅਤੇ ਚਾਰ ਹਜ਼ਾਰ ਤੋਂ ਜ਼ਿਆਦਾ ਵਿਦਿਆਰਥੀਆਂ ਨੂੰ ਟ੍ਰੇਨ ਕਰ ਚੁੱਕਾ ਹੈ। ਦੱਸ ਦਈਏ ਕਿ ਇਸ ਅਕੈਡਮੀ ਦੇ ਵਿਚਕਾਰ ਕਲਾਸੀਕਲ ਸਿੰਗਿੰਗ, ਬਾਲੀਵੁੱਡ ਸਿੰਗਿੰਗ ਅਤੇ ਹੋਰ ਵੀ ਇੰਸਟਰੂਮੈਂਟ ਜਿਹੜੇ ਸਪੈਸ਼ਲੀ ਹੁੰਦੇ ਨੇ, ਉਹਨਾਂ ਦੀ ਪ੍ਰੈਕਟਿਸ ਵੀ ਕਰਵਾਈ ਜਾਂਦੀ ਹੈ। ਤਾਂ ਜਿਹੜੇ ਲੋਕ ਸੰਗੀਤ ਦੇ ਨਾਲ ਜੁੜ ਕੇ ਰਹਿਣਾ ਚਾਹੁੰਦੇ ਨੇ ਜਾਂ ਹੋਰ ਉਹ ਵਿਦਿਆਰਥੀ ਜੋ ਸੰਗੀਤ ਵੱਲ ਜਾਂਦੇ ਨੇ, ਜਿਨ੍ਹਾਂ ਦੀ ਰੁਚੀ ਹੈ, ਤਾਂ ਖਾਸ ਕਰਕੇ ਉਹ ਸ਼ਾਨੂ ਮਿਊਜ਼ਿਕ ਅਕੈਡਮੀ ਨੂੰ ਜ਼ਰੂਰ ਫੋਲੋ ਕਰਨ। ਇਹ ਵੀ ਦੱਸ ਦਿੰਦੇ ਹਾਂ ਕਿ ਇੱਥੇ ਤੁਹਾਨੂੰ ਸੰਗੀਤ ਦਾ ਹਰ ਇੱਕ ਇੱਕ ਉਹ ਸੁਰ ਤਾਲ ਜਿਹੜਾ ਬਾਰੀਕੀ ਦੇ ਨਾਲ ਸਿਖਾਇਆ ਜਾਂਦਾ ਹੈ। ਫਿਲਹਾਲ ਉੱਥੇ ਪਹੁੰਚੇ ਮੌਕੇ ਤੇ ਮਹਿਮਾਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ।
ਮੇਰਾ S K Shanu, S K Shanu music classes ਜੀ, ਲੁਧਿਆਣਾ। ਤੁਸੀਂ ਮਿਊਜ਼ਿਕ ਦੇ ਵਿੱਚ ਜਦੋਂ ਵੀ ਦੇਖੋਗੇ ਤਾਂ ਗੂਗਲ ਤੇ ਸਰਚ ਕਰੋਗੇ, ਜਦੋਂ ਵੀ ਤੁਸੀਂ ਮਿਊਜ਼ਿਕ ਕਲਾਸ ਕੁਝ ਵੀ ਪਾਓਗੇ, ਤੁਹਾਨੂੰ ਟੌਪ ਤੇ ਮਿਲੂਗਾ। ਹਰ ਵਾਰ ਟੌਪ ਦਾ ਅਵਾਰਡ ਮੈਨੂੰ ਮਿਲਦਾ ਇੱਥੇ ਲੁਧਿਆਣੇ ਦੇ ਵਿੱਚ। ਤੁਸੀਂ ਗੂਗਲ ਤੇ ਚੈੱਕ ਕਰ ਸਕਦੇ ਹੋ ਸਾਰਾ ਕੁਝ। ਤੇ ਅੱਜ ਦਾ ਜਿਹੜਾ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੈ, ਐਕਚੁਅਲ ਦੇ ਵਿੱਚ ਅਸੀਂ ਦੋ ਮਹੀਨੇ ਪਹਿਲਾਂ ਹੀ ਸੋਚਿਆ ਕਿ ਪੇਰੈਂਟਸ ਵੀ ਸਾਨੂੰ ਕਹਿੰਦੇ ਆ ਕਿ ਤੁਸੀਂ ਬੱਚਿਆਂ ਦਾ ਕੋਈ ਸ਼ੋਅ ਕਰਵਾਇਆ ਕਰੋ, ਤੇ ਉਹਦੇ ਕਰਕੇ ਮੈਂ ਅੱਜ ਦਾ ਦਿਨ ਤਾਂ ਕਰਕੇ ਵੀ ਰੱਖਿਆ ਕਿਉਂਕਿ ਸਾਰੇ ਫ੍ਰੀ ਹੋਣਗੇ, ਫੈਕਟਰੀਆਂ ਦੇ ਵਿੱਚ, ਕੰਪਨੀਆਂ ਦੇ ਵਿੱਚ ਛੁੱਟੀ ਹੋਊਗੀ। ਨਹੀਂ ਤਾਂ ਕੋਈ ਨਾ ਕੋਈ ਹੁੰਦਾ ਕਿ ਸਰ ਅੱਜ ਹਮ ਆ ਨਹੀਂ ਸਕਦੇ, ਇੱਦਾਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਇਸ ਕਰਕੇ ਪੰਦਰਾਂ ਅਗਸਤ ਦਾ ਪ੍ਰੋਗਰਾਮ ਅਸੀਂ ਰੱਖਿਆ। ਇਹਦੇ ਵਿੱਚ ਬੱਚੇ ਗਿਟਾਰ ਵਜਾ ਰਹੇ ਆ, ਪਿਆਨੋ ਵਜਾ ਰਹੇ ਆ, ਵਾਇਲਨ ਵਜਾ ਰਹੇ ਆ, ਸਿੰਗਿੰਗ ਕਰ ਰਹੇ ਆ, ਹਾਰਮੋਨੀਅਮ ਵਜਾ ਰਹੇ ਆ, ਮਤਲਬ ਆਲ ਸਿੰਗਿੰਗ, ਭਜਨ, ਕਲਾਸੀਕਲ, ਟੋਟਲ ਹਰ ਤਰ੍ਹਾਂ ਦਾ ਪ੍ਰੋਗਰਾਮ ਹੋ ਰਿਹਾ ਤਕਰੀਬਨ ਤਕਰੀਬਨ। ਹਾਂਜੀ, music S K Shanu music classes ਤੁਸੀਂ ਜੁਆਇਨ ਕਰੋ ਤੇ ਅੱਗੇ ਦੇ ਵੀ ਅਸੀਂ ਹਰ ਛੇ ਮਹੀਨੇ ਬਾਅਦ ਇਹ ਪ੍ਰੋਗਰਾਮ ਕਰਵਾਇਆ ਕਰਾਂਗੇ ਕਿ ਵੱਧ ਚੜ੍ਹ ਕੇ। ਹੁਣ ਵੀ ਤੁਸੀਂ ਦੇਖੋਗੇ ਕਿੰਨੀ ਪਬਲਿਕ ਹੈ ਹੈਗੀ ਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ।
ਮੇਰਾ ਨਾਮ ਰਾਘਵ ਸਿੰਗਲਾ ਹੈ ਜੀ। ਮੈਂ ਐਸ ਕੇ ਸ਼ਾਨੂ ਮਿਊਜ਼ਿਕ ਕਲਾਸਿਸ ਤੋਂ ਹੈਗਾ ਤੇ ਅੱਜ ਸਾਡੇ ਇੱਥੇ ਐਸ ਕੇ ਸ਼ਾਨੂ ਮਿਊਜ਼ਿਕ ਕਲਾਸਿਸ ਦੀ ਤਰਫ ਤੋਂ ਫੰਕਸ਼ਨ ਹੈਗਾ, ਜੋ ਕਿ ਗੁਰੂ ਨਾਨਕ ਭਵਨ ਦੇ ਵਿੱਚ ਹੋ ਰਿਹਾ ਹੈ ਤੇ ਇੱਥੇ ਸਾਰੇ ਬੱਚਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਫੰਕਸ਼ਨ ਹੋ ਰਿਹਾ ਤੇ ਬੱਚਿਆਂ ਦੀ ਪਰਫਾਰਮੈਂਸ ਹੋ ਰਹੀ ਹੈ। ਬੱਚੇ ਬਹੁਤ ਅੱਛਾ ਪਰਫਾਰਮ ਕਰ ਰਹੇ ਹੈ ਤੇ ਸਾਰਿਆਂ ਦੀ ਪਰਫਾਰਮੈਂਸ ਤੋਂ ਬਾਅਦ ਸਾਰਿਆਂ ਨੂੰ ਅੱਛੇ ਅੱਛੇ, ਮਤਲਬ ਕਿ ਉਹਨਾਂ ਦੀ ਪਰਫਾਰਮੈਂਸ ਦੇ ਅਕੋਰਡਿੰਗ ਉਹਨਾਂ ਨੂੰ ਸਰਟੀਫਿਕੇਟਸ, ਉਹਨਾਂ ਨੂੰ ਪ੍ਰਾਈਜ਼ਸ ਦਿੱਤੇ ਜਾਣਗੇ ਤੇ ਇਹ ਸਭ ਦੇਖ ਕੇ ਪੇਰੈਂਟਸ ਬਹੁਤ ਖੁਸ਼ ਹੁੰਦੇ ਆ। ਉਹ ਆਪਣੇ ਬੱਚਿਆਂ ਦੀ ਮਤਲਬ ਤਿਆਰੀ ਦੇਖ ਕੇ ਬਹੁਤ ਇੰਸਪਾਇਰਡ ਫੀਲ ਕਰਦੇ ਆ ਕਿ ਉਹ ਬੱਚੇ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਮਿਊਜ਼ਿਕ ਦੇ ਵਿੱਚ ਵਧੀਆ ਕਰ ਸਕਣਗੇ। ਲੁਧਿਆਣਾ ਵਾਸੀਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਆਪਣੇ ਬੱਚਿਆਂ ਨੂੰ ਜਿਸ ਫੀਲਡ ਦੇ ਵਿੱਚ ਵੀ ਉਹ ਜਾਣਾ ਚਾਹੁੰਦੇ ਆ, ਚਾਹੇ ਉਹ ਮਿਊਜ਼ਿਕ ਹੈ, ਚਾਹੇ ਉਹ ਸਪੋਰਟਸ ਹੈ, ਚਾਹੇ ਉਹ ਕੋਈ ਵੀ ਹੈਗੀ ਹੈ, ਉਹਦੇ ਵਿੱਚ ਉਹਨਾਂ ਦਾ ਸਾਥ ਦੇਣ, ਉਹਨਾਂ ਉਹਨਾਂ 'ਤੇ ਵਿਸ਼ਵਾਸ ਰੱਖਣ, ਤਾਂ ਕਿ ਬੱਚੇ ਆਪਣੀ ਜਿਹੜੀ ਹੈਗੀ ਹੈ ਐਬਿਲਿਟੀ ਹੈਗੀ ਹੈ, ਉਹਦੇ 'ਚ ਅੱਗੇ ਵੱਧ ਸਕਣ।
ਮੇਰਾ ਨਾਮ ਡਾਕਟਰ ਜੌਨ ਪ੍ਰਮੋਦ ਹੈ। ਮੈਂ ਐਸ ਕੇ ਸ਼ਾਨੂ ਮਿਊਜ਼ਿਕ ਕਲਾਸਿਸ ਦੇ ਵਿੱਚ ਸਾਢੇ ਕੁ ਤਿੰਨ ਮਹੀਨੇ ਪਹਿਲੇ ਜੁਆਇਨ ਕੀਤਾ ਹੈ। ਮੈਂ ਐਕਚੁਅਲੀ ਰਿਟਾਇਰਡ ਬੰਦਾ ਹੈਗਾ ਅਤੇ ਮੈਂ ਘਰੇ ਬੈਠਾ, ਮੈਂ ਸੋਚਿਆ ਕਿ ਮੈਂ ਵੀ ਮਿਊਜ਼ਿਕ ਦੇ ਵਿੱਚ ਰੁਚੀ ਰੱਖਦਾ ਸੀਗਾ ਅਤੇ ਮੈਂ ਡਾ ਬ ਸ਼ਾਨੂ ਸਰ ਨੂੰ ਫੋਨ ਕੀਤਾ ਅਤੇ ਉਹ ਕਹਿੰਦੇ ਕਿ ਠੀਕ ਹੈ, ਤੁਸੀਂ ਆ ਸਕਦੇ ਹੋ, ਅਸੀਂ ਕਿਸੇ ਵੀ ਉਮਰ ਦੇ ਬੰਦੇ ਨੂੰ ਸਿਖਾਉਂਦੇ ਹਾਂ। ਅਤੇ ਇੰਨੇ ਪਿਆਰ ਨਾਲ ਉਹ ਸਿਖਾਉਂਦੇ ਨੇ ਕਿ ਇੱਕ ਸਾਜ਼ ਮੈਂ ਸਿੱਖਣ ਗਿਆ ਸੀਗਾ, ਸਿੱਖਦੇ ਸਿੱਖਦੇ ਮੈਂ ਦੋ ਸਾਜ਼ ਸਿੱਖਣ ਲੱਗ ਪਿਆ ਉਹਨਾਂ ਤੋਂ। ਅਤੇ ਅੱਜ ਉਹਨਾਂ ਨੇ ਪਰਫੋਰਮੈਂਸ ਰੱਖੀ, ਕਾਫੀ ਲੋਕ ਆਏ, ਜਿਨ੍ਹਾਂ ਵਿੱਚ ਸਾਰੇ ਬੱਚਿਆਂ ਦੇ ਮਾਂ ਪਿਓ ਵੀ ਆਏ ਅਤੇ ਉਹ ਇਹ ਬੜੇ ਪ੍ਰੋਤਸਾਹਨ ਮਿਲਿਆ ਸਾਰਿਆਂ ਨੂੰ ਇਹ ਬੱਚਿਆਂ ਨੂੰ ਇਨਕਰੇਜ ਕਰਕੇ।
ਮੇਰਾ ਨਾਮ ਮਾਹੀ ਹੈ ਜੀ। ਸਤਿ ਸ੍ਰੀ ਅਕਾਲ ਪਹਿਲਾਂ ਸਭ ਜਿੰਨੇ ਵੀ ਦੇਖ ਰਹੇ ਨੇ ਆਪਣੇ ਸਰੋਤੇ। ਤੇ ਮੈਂ ਐਸ ਕੇ ਸ਼ਾਨੂ ਮਿਊਜ਼ਿਕ ਕਲਾਸ ਤੋਂ ਆਈ, ਪਿ- ਪਿਛਲੇ ਚਾਰ ਸਾਲਾਂ ਤੋਂ ਮੈਂ ਜੁੜਿਆ ਹੋਇਆ ਉਹਨਾਂ ਦੇ ਨਾਲ, ਤੇ ਉਹ ਵੀ ਪਿਛਲੇ ਤੀਹ ਸਾਲਾਂ ਤੋਂ ਹੀ ਮਿਊਜ਼ਿਕ 'ਚ ਆਪਣੇ ਟੀਚਿੰਗ ਆਪਣਾ ਕਰ ਰਹੇ ਆ ਤੇ ਸਭ ਨੂੰ ਵਧੀਆ ਸਿਖਾ ਰਹੇ ਆ। ਤੇ ਉਹਨਾਂ ਵੱਲੋਂ ਅੱਜ ਇੱਕ ਪਰਫਾਰਮੈਂਸ ਰੱਖੀ ਗਈ ਹੈ, ਜਿੰਨੇ ਵੀ ਉਹਨਾਂ ਦੇ ਸਟੂਡੈਂਟ ਨੇ, ਸਟੂਡੈਂਟ ਆਏ ਆ। ਇੱਕ ਜਿੱਦਾਂ ਸਕੂਲ 'ਚ ਪੀਟੀਐਮ ਹੁੰਦੀ ਆ, ਉੱਦਾਂ ਉਹਨਾਂ ਦੇ ਮੰਮੀ ਪਾਪਾ ਆਏ ਨੇ ਸਾਰੇ ਨਾਲ। ਤਾਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਉਹਨਾਂ ਦੇ ਬੱਚੇ ਕਿੱਥੇ ਖੜ੍ਹੇ ਆ, ਜਿਹਨੂੰ ਕਿਸੇ ਨੂੰ ਤਿੰਨ ਮਹੀਨੇ ਹੋ ਗਏ, ਕਿਸੇ ਨੂੰ ਛੇ ਮਹੀਨੇ ਹੋ ਗਏ, ਕਿਸੇ ਨੂੰ ਇੱਕ ਸਾਲ ਹੋ ਗਿਆ, ਤਿੰਨ ਸਾਲ, ਜਿੱਦਾਂ ਮੈਨੂੰ ਚਾਰ ਸਾਲ ਹੋ ਗਏ। ਤਾਂ ਸਾਰੇ ਸਿੱਖ ਰਹੇ ਆ, ਤਾਂ ਸਾਰਿਆਂ ਨੇ ਆਪਣੀ ਆਪਣੀ ਇੱਥੇ ਪਰਫਾਰਮੈਂਸ ਦਿੱਤੀ ਆ।
ਮੈਂ ਕਹਿਣਾ ਚਾਹਾਂਗਾ ਜੀ ਆਪਣੇ ਉਸਤਾਦ ਜੀ ਬਾਰੇ, ਮੈਨੂੰ ਢਾਈ ਸਾਲ ਹੋ ਗਿਆ ਜੀ ਉਹਨਾਂ ਕੋਲ ਸਿੱਖਦੇ, ਬਹੁਤ ਵਧੀਆ ਸਿਖਾਉਂਦੇ ਨੇ ਜੀ। ਉਹਨਾਂ ਦਾ ਪੂਰੇ ਆਪਣੇ ਪੰਜਾਬ 'ਚ ਨਾਮ ਹੈ ਉਹਨਾਂ ਦਾ, ਲੁਧਿਆਣੇ 'ਚ ਟੋਪ 'ਤੇ ਨਾਮ ਹੈ ਉਹਨਾਂ ਦਾ ਜੀ, ਪਹਿਲੇ ਨੰਬਰ 'ਤੇ ਨਾਮ ਹੈ। ਬਹੁਤ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਜੀ, ਆਪਣਾ ਫੰਕਸ਼ਨ ਕਰਾਇਆ ਉਹਨਾਂ ਨੇ, ਫਸਟ ਟਾਈਮ ਕਰਾਇਆ ਜੀ, ਹੁਣ ਛੇ ਮਹੀਨਿਆਂ ਬਾਅਦ ਹੋਇਆ ਕਰੇਗਾ। ਇੱਥੇ ਪੇਰੈਂਟਸ ਨੂੰ ਪਤਾ ਲੱਗੇਗਾ ਕਿ ਸਾਡੇ ਬੱਚੇ ਕਿੱਥੇ ਆਪਣਾ ਮਤਲਬ ਕਰਦੇ ਨੇ ਜੀ, ਮਤਲਬ ਕਿੰਨਾ ਕੁ ਵਧੀਆ ਗਾਉਂਦੇ ਨੇ। ਬਹੁਤ ਵਧੀਆ ਉਹਨਾਂ ਨੂੰ ਦੇਖਣ ਨੂੰ ਮਿਲੇਗਾ ਅਤੇ ਨਾਲੇ ਬਹੁਤ ਵਧੀਆ ਚੀਜ਼ਾਂ ਬੱਚੇ ਅਕੈਡਮੀ ਤੋਂ ਨਿਕਲਣਗੇ ਆਪਣੇ, ਪਤਾ ਲੱਗੇਗਾ ਜੀ ਕਿ ਸਾਡੇ ਉਸਤਾਦ ਜੀ ਦਾ ਨਾਮ ਰੋਸ਼ਨ ਹੋਏਗਾ ਜੀ ਕਿ ਆਪਾਂ ਸ਼ਾਨੂ ਜੀ ਕੋਲੋਂ ਨਿਕਲੇ ਹਾਂ।
ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਨੂੰ ਮੈਂ ਕਹਿਣਾ ਚਾਹਾਂਗਾ ਜੀ, ਜ਼ਰੂਰ ਆਪਣੇ ਉਸਤਾਦ ਜੀ ਕੋਲ ਆਉਣ, ਸਾਡੇ ਸ਼ਾਨੂ ਜੀ ਕੋਲ ਜ਼ਰੂਰ ਸਿੱਖਣ, ਇੱਕ ਵਾਰੀ ਵਿਜ਼ਿਟ ਕਰਨ, ਦੇਖਣ ਅਤੇ ਆ ਕੇ ਕਲਾਸ ਲਾਉਣ ਅਤੇ ਪਤਾ ਲੱਗੇਗਾ ਜੀ ਉਹਨਾਂ ਨੂੰ ਫਿਰ।
सर, मेरा नाम राज ग्रेटली है। मैं एस के सानू म्यूजिक क्लासेस में संगीत सीखता हूँ और गुरुजी के बारे में कहना चाहता हूँ, गुरुजी बहुत अच्छे हैं जो और अच्छे तरीके से हमें सिखाते हैं। जो भी सिखाते हैं गुरुजी बहुत बढ़िया सिखाते हैं। मैं कहना चाहूँगा कि अगर कोई भी सीखना चाहता है, गुरुजी के पास ज़रूर आए और एक बार विजिट करें, अगर उनको अच्छा लगे तो ज़रूर सीखें। और मुझे ऐसा लगता है, मेरे को ढाई दो साल हो गया सीखते गुरुजी के पास। गुरुजी बहुत ही अच्छा सिखाते हैं और मैं कामना करूँगा कि सभी लोग भी आएँ और गुरुजी से सीखें।
हम दोनों को लगभग एक साल हो गया है सर के पास गिटार सीखते हुए और आज पंद्रह अगस्त के शुभ मौके पे स्वतंत्रता दिवस पर सर ने ये ऑर्गेनाइज़ करवाया प्रोग्राम, जिससे हम लोगों का आत्मविश्वास बहुत बढ़ गया है। पहली बार मैंने अपने जीवन में ये स्टेज परफॉर्मेंस दी है अपने फ्रेंड के साथ और ये भी बहुत अच्छा गिटार बजाने लग गया और मेरा भी काफ़ी संगीत का ज्ञान अभी बढ़ रहा है। जो हमारे गुरुजी हैं एस के शानू जी, बहुत ही अच्छे तरीके से गिटार या कोई भी कोई भी म्यूज़िक इंस्ट्रूमेंट है वो सिखाते हैं और वोकल शास्त्रीय संगीत से लेके सारा मॉडर्न संगीत सिखाते हैं। तो मैं एक बार सर को मुबारकबाद देना चाहूँगा और सभी देशवासियों को मुबारकबाद देना चाहूँगा इस स्वतंत्रता दिवस के मौके पे कि हमारा इतना अच्छा प्रोग्राम आज यहाँ पे कंडक्ट किया गया है। और मैं यही चाहता हूँ कि गुरुजी का आशीर्वाद हमारे पे बना रहे और ज़्यादा से ज़्यादा लोग जो संगीत के चाहवान हैं, हर उम्र के लोग यहाँ पे सीख सकते हैं, क्योंकि हमारे यहाँ पे साठ साल के बुज़ुर्ग से लेके तीन साल के बच्चे तक भी आज परफॉर्म कर रहे हैं। तो मैं दोबारा स्वतंत्रता दिवस की सभी को शुभकामनाएं देता हूँ। मैं और मेरा दोस्त प्रणव, हम दोनों यहीं कंटिन्यू करेंगे, अभी पाँच छः साल और सीखेंगे ताकि हम अच्छे गिटारिस्ट बन सकें।
ਅ, ਸਭ ਤੋਂ ਪਹਿਲੇ ਤਾਂ ਮੈਂ ਸਭ ਨੂੰ ਜੈ ਸ਼੍ਰੀ ਰਾਮ ਕਹਿਣਾ ਚਾਹੁੰਦੀ ਹਾਂ ਜੀ। ਮੈਂ ਵਾਰਡ ਨੰਬਰ ਤਿਹੱਤਰ ਦੀ ਕਾਉਂਸਲਰ ਹਾਂ, ਰੁਚੀ ਵਿਸ਼ਾਲ ਗੁਲਾਟੀ, ਔਰ ਸ਼ਾਨੂ ਭਈਆ ਮੇਰੇ ਵਾਸਤੇ ਇੱਕ ਬ੍ਰਦਰ ਦਾ ਰੋਲ ਹੀ ਅਦਾ ਕਰਦੇ ਹੈ। ਉਹਨਾਂ ਨਾਲ ਇੱਕ ਫੈਮਿਲੀ ਲਿੰਕ ਹੈ ਸਾਡੇ ਔਰ ਬਹੁਤ ਅੱਛਾ ਪ੍ਰੋਗਰਾਮ ਕੀਤਾ, ਬਹੁਤ ਇਨੀਸ਼ੀਏਟਿਵ ਮਿਲਿਆ ਜਿਸ ਵਿੱਚ ਬੱਚਿਆਂ ਨੂੰ ਨਾਲ ਤੁਸੀਂ ਦੇਖਿਆ ਹੋਣਾ ਇਸ ਪ੍ਰੋਗਰਾਮ ਵਿੱਚ ਤਿੰਨ ਸਾਲ ਦੇ ਬੱਚੇ ਤੋਂ ਲੈ ਕੇ ਰਿਟਾਇਰਡ ਪਰਸਨਸ ਵੀ, ਲੇਡੀਜ਼, ਜੈਂਟਸ ਸਾਰੇ ਸੀਗੇ ਔਰ ਬਹੁਤ ਹੀ ਅੱਛਾ ਪਲੇਟਫਾਰਮ ਉਹਨਾਂ ਨੂੰ ਮਿਲਿਆ ਇਸ ਜਗ੍ਹਾ ਤੇ ਪਹੁੰਚਣ ਦਾ। ਪਹਿਲੇ ਇਹ ਚੀਜ਼ਾਂ ਅਵੇਲੇਬਲ ਨਹੀਂ ਸੀਗੀਆਂ, ਮਗਰ ਮੈਨੂੰ ਲੱਗਦਾ ਹੈ ਕਿ ਇਹ ਐਸੇ ਛੋਟੇ ਛੋਟੇ ਪ੍ਰੋਗਰਾਮ ਜਿਵੇਂ ਸ਼ਾਨੂ ਜੀ ਨੇ ਪਰਫਾਰਮ ਕੀਤੇ ਔਰ ਕਰਦੇ ਰਹਿਣ, ਲੋਕਾਂ ਨੂੰ ਬਹੁਤ ਐਨਰਜੀ ਮਿਲਦੀ ਹੈ। ਔਰ ਈਵਨ ਅੱਜ ਸਾਨੂੰ ਐਜ਼ ਅ ਆਡੀਅੰਸ ਬੈਠੇ ਹੋਏ ਦਿਲ ਕਰ ਰਿਹਾ ਸੀਗਾ ਕਿ ਇੱਕ ਅੱਧਾ ਗਾਣਾ ਸਾਨੂੰ ਵੀ ਪ੍ਰਿਪੇਅਰ ਕਰਾਇਆ ਹੁੰਦਾ ਤੇ ਅਸੀਂ ਵੀ ਸਟੇਜ ਤੇ ਖੜੇ ਹੁੰਦੇ। ਬਹੁਤ ਮਜ਼ਾ ਆਇਆ ਜੀ ਪ੍ਰੋਗਰਾਮ ਤੇ।
ਸੰਗੀਤ ਬਾਰੇ ਤੁਹਾਡਾ ਕੀ ਖਿਆਲ?
ਦੇਖੋ, ਅ, ਜੇ ਮੈਂ ਸੰਗੀਤ ਬਾਰੇ ਕਹਾਂ ਤਾਂ ਇੱਕ ਲਾਈਫ ਜਿਹੜੀ ਹੈ, ਸ਼ੁਰੂਆਤ ਵੀ ਸੰਗੀਤ ਤੋਂ ਹੁੰਦੀ ਹੈ, ਉਹਦਾ ਐਂਡ we ਸੰਗੀਤ ਤੇ ਹੁੰਦਾ, ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ ਤਾਂ ਲੋਰੀ ਸੁਣ ਕੇ ਹੀ ਉਹ ਵੱਡਾ ਹੁੰਦਾ। ਤੇ ਸਾਡੇ ਅਸੀਂ ਪੰਜਾਬੀ ਹਾਂ ਤੇ ਕਹਿੰਦੇ ਜਦੋਂ ਬੰਦਾ ਅ, ਸਵਰਗ ਲੋਕ ਵਿੱਚ ਜਾਂਦਾ ਤਾਂ ਉਦੋਂ ਵੀ ਇੱਕ ਸੰਗੀਤ ਨਾਲ ਰਿਲੇਟਡ ਹੀ ਉਹਦਾ ਸਾਰਾ ਚੱਲਦਾ। ਇਸ ਕਰਕੇ ਸੰਗੀਤ ਤਾਂ ਸਾਡੀ ਲਾਈਫ ਨਾਲ, ਪੂਰੀ ਲਾਈਫ ਦੇ ਨਾਲ ਕਨੈਕਟਡ ਹੈ। ਹਰ ਚੀਜ਼ ਵਿੱਚ ਤੁਸੀਂ ਖੁਸ਼ ਹੋ ਤਾਂ ਵੀ ਮਿਊਜ਼ਿਕ ਚਾਹੀਦਾ। ਤੁਸੀਂ ਅੱਜ ਇਮੋਸ਼ਨਸ ਤੁਹਾਡੇ ਕੁਝ ਬੈਡ ਚੱਲ ਰਹੇ, ਕੁਝ ਜਿੱਦਾਂ ਦੇ ਇਮੋਸ਼ਨ ਦਾ, ਮੈਨੂੰ ਲੱਗਦਾ ਸੰਗੀਤ ਤੋਂ ਬਿਨਾਂ ਲਾਈਫ ਨਹੀਂ ਹੈ।